ਸਵਾਗਤ ਹੈ ਜੀ, ਮੈਂ ਸਮੀਪ ਸਿੰਘ ਗੁਮਟਾਲਾ, FlyAmritsar Initiative global convener, ਆਪ ਜੀ ਨਾਲ ਰੈਗੂਲਰਲੀ ਜਾਣਕਾਰੀ ਸਾਂਝੀ ਕਰਦੇ ਰਹਿੰਦੇ ਹਾਂ। ਸ੍ਰੀ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਹਵਾਈ ਅੱਡਾ, ਪੰਜਾਬ ਦਾ ਸਭ ਤੋਂ ਵੱਡਾ ਅਤੇ ਬਿਜ਼ੀਐਸਟ ਹਵਾਈ ਅੱਡਾ, ਉਸ ਬਾਰੇ ਜਾਣਕਾਰੀ ਤੇ ਪੰਜਾਬੀਆਂ ਦੇ ਵੱਡੇ ਕਵਾਂਗੇ ਹੁਲਾਰੇ ਨਾਲ, ਉਹਨਾਂ ਦੀ ਸਪੋਰਟ ਨਾਲ ਮਲੇਸ਼ੀਆ ਏਅਰਲਾਈਨਸ, ਜਿਨ੍ਹਾਂ ਨੇ ਪਿਛਲੇ ਸਾਲ ਨਵੰਬਰ 'ਚ ਫਲਾਈਟ ਸ਼ੁਰੂ ਕੀਤੀਆਂ ਸਨ, ਦੋ ਫਲਾਈਟਾਂ ਹਫ਼ਤੇ 'ਚ, ਫਿਰ ਚਾਰ ਹੋਈਆਂ ਜਨਵਰੀ ਦੇ ਅਖੀਰ 'ਚ, ਹੁਣ ਇੱਕ ਅਗਸਤ ਤੋਂ ਇਹ ਰੋਜ਼ਾਨਾ ਹੋ ਗਈ ਹੈ। ਹੁਣ ਕੁਆਲਾਲੰਪੁਰ ਤੋਂ ਇਹ ਉਡਾਨ ਵੱਖ-ਵੱਖ ਸਮਿਆਂ ਤੇ ਹਫ਼ਤੇ 'ਚ ਕੁਝ ਦਿਨ ਇਹ ਕੁਝ ਸਮਾਂ ਪਹਿਲਾਂ ਤੇ ਕੁਝ ਦਿਨ ਇਹ ਰਾਤ ਨੂੰ ਚੱਲਦੀ ਹੈ, ਕੁਝ ਕੁਝ ਸ਼ਾਮ ਵੇਲੇ, ਤਾਂ ਜੋ ਇਹ ਵੱਖ-ਵੱਖ ਹੋਰ ਡੈਸਟੀਨੇਸ਼ਨਾਂ ਨੂੰ, ਆਸਟ੍ਰੇਲੀਆ ਦੀਆਂ ਮੈਲਬਰਨ, ਸਿਡਨੀ, ਐਡੀਲੇਡ ਤੇ ਖਾਸ ਕਰਕੇ ਨਿਊਜ਼ੀਲੈਂਡ ਦੇ ਆਕਲੈਂਡ ਨੂੰ ਉਹ ਕਨਵੀਨੀਐਂਟਲੀ ਜੋੜ ਸਕਣ। ਸੋ ਇਹਦੇ ਵਿੱਚ ਐਡੀਲੇਡ ਦਾ ਵੀ ਜਿਹੜਾ ਹੈ ਸਫ਼ਰ, ਉਹ ਐਡੀਲੇਡ ਤੋਂ ਅੰਮ੍ਰਿਤਸਰ ਦਾ ਤਕਰੀਬਨ ਸੋਲਾਂ ਤੋਂ ਅਠਾਰਾਂ ਘੰਟੇ ਦਾ ਸਿਰਫ ਹੋ ਜਾਏਗਾ। ਜਾਂ ਹਾਲੇ ਵੀ ਕੁਝ ਫਲਾਈਟਸ ਹਨ, ਵਿਕਲਪ ਹਨ, ਪਰ ਨਾਲ ਹੀ ਸੱਤ ਫਲਾਈਟਾਂ ਹਫ਼ਤੇ 'ਚ ਇੱਕ ਪਾਸੇ ਦੀਆਂ ਚੌਦਾਂ ਤੇ ਨਾਲ ਹੀ ਏਅਰ ਏਸ਼ੀਆ ਐਕਸ ਅਗਸਤ ਵਿੱਚ ਉਹਨਾਂ ਦੀਆਂ ਤਿੰਨ ਹਨ, ਤਿੰਨ ਸੌ ਪਚੱਤਰ ਸੱਤਰ ਸਵਾਰੀਆਂ ਦਾ ਜਹਾਜ਼, ਕਈ ਵਾਰੀ ਤਿੰਨ ਸੌ ਸਵਾਰੀਆਂ ਦਾ ਜਹਾਜ਼ ਵੀ ਲੈ ਕੇ ਆ ਰਹੇ ਹਨ। ਤੇ ਨਾਲ ਹੀ ਬੈਟਿਕ ਏਅਰ ਦੀਆਂ ਹਫ਼ਤੇ 'ਚ ਦੋ ਅਗਸਤ ਵਿੱਚ ਤੇ ਫਿਰ ਸਤੰਬਰ ਤੇ ਅਕਤੂਬਰ 'ਚ ਤਿੰਨ ਉਡਾਨਾਂ। ਤੇ ਆਉਣ ਵਾਲੇ ਸਰਦੀਆਂ ਦੇ ਮੌਸਮ ਵਿੱਚ ਵੀ ਇਹ ਉਡਾਨਾਂ ਦੀ ਗਿਣਤੀ ਉਹ ਇਸੇ ਤਰ੍ਹਾਂ ਵਧੀ ਰਹੇਗੀ। ਵੱਧ ਤੋਂ ਵੱਧ ਪੰਜਾਬੀ, ਵੱਧ ਤੋਂ ਵੱਧ ਜੇ ਪੰਜਾਬ ਵਾਲੇ ਦਿੱਲੀ ਜਾਣ ਦੀ ਬਜਾਏ ਅੰਮ੍ਰਿਤਸਰ ਨੂੰ ਤਰਜੀਹ ਦੇਣ ਤੇ FlyAmritsar Initiative ਵੱਲੋਂ ਮੈਂ ਤੇ ਦੱਸ ਰਿਹਾ ਹਾਂ ਕਿ ਅਸੀਂ ਕੁਝ ਏਅਰਲਾਈਨਸ ਜਿਹੜੀਆਂ ਸਾਊਥ ਈਸਟ ਏਸ਼ੀਅਨ ਕੰਟਰੀਜ਼, ਜਿਹੜੀਆਂ ਐਸੀਅਨ ਕੰਟਰੀਜ਼ ਨੇ, ਉਹਨਾਂ ਕੋਲ ਅੰਮ੍ਰਿਤਸਰ ਆਉਣ ਦੀ ਪਰਮਿਸ਼ਨ ਹੈ। ਥਾਈਲੈਂਡ ਤੋਂ, ਸਿੰਗਾਪੁਰ ਤੋਂ, ਮਲੇਸ਼ੀਆ ਤੋਂ ਤੇ ਆਪਰੇਟ ਹੋ ਰਹੀਆਂ ਹਨ, ਸਿੰਗਾਪੁਰ ਤੋਂ ਵੀ ਹੋ ਰਹੀ ਹੈ। ਅਸੀਂ ਥਾਈਲੈਂਡ ਦੀਆਂ ਏਅਰਲਾਈਨਸ ਤੱਕ ਵੀ ਪਹੁੰਚ ਕਰ ਰਹੇ ਹਾਂ, ਜਿਸ ਵਿੱਚ ਥਾਈ ਏਅਰ ਏਸ਼ੀਆ ਵੀ ਹੈ, ਥਾਈ ਏਅਰਵੇਜ਼ ਵੀ ਹੈ, ਹੋਰ ਵੀ ਕੁਝ ਏਅਰਲਾਈਨਸ ਹਨ, ਲਾਇਨ ਏਅਰ ਵੀ ਹੈ। ਉਮੀਦ ਕਰਦੇ ਹਾਂ ਕੋਈ ਨਾ ਕੋਈ ਏਅਰਲਾਈਨ ਇਹਨਾਂ ਚੋਂ ਬੈਂਕਾਕ ਨੂੰ ਜ਼ਰੂਰ ਜੋੜੇਗੀ। ਸੋ ਇਸੇ ਤਰ੍ਹਾਂ ਅਸੀਂ ਵੱਧ ਤੋਂ ਵੱਧ ਅੰਮ੍ਰਿਤਸਰ ਨੂੰ ਤਰਜੀਹ ਦਈਏ। ਜਿਹੜੇ ਅੰਕੜੇ ਹਨ ਉਹ ਦਰਸਾ ਰਹੇ ਹਨ ਕਿ ਦੁਬਈ ਦੀਆਂ ਅੰਮ੍ਰਿਤਸਰ ਤੋਂ ਏਅਰ ਇੰਡੀਆ ਐਕਸਪ੍ਰੈਸ ਤੇ ਸਪਾਈਸ ਜੈਟ ਦੇ ਰੋਜ਼ਾਨਾ ਦੋ ਉਡਾਨਾਂ ਹਨ, ਅਠਾਈ ਉਡਾਨਾਂ ਹਫ਼ਤੇ 'ਚ ਆਉਣ ਜਾਣ ਦੀਆਂ। ਪਰ ਹੁਣ ਸਤੰਬਰ ਤੋਂ ਵੀ ਜਿਹੜੀਆਂ ਨੇ ਅੰਮ੍ਰਿਤਸਰ ਕੁਆਲਾਲੰਪੁਰ ਦਰਮਿਆਨ ਅਠਾਈ ਉਡਾਨਾਂ ਹੋਣਗੀਆਂ ਤੇ ਜਿਹੜੀ ਸੀਟਿੰਗ ਕਪੈਸਿਟੀ ਹੈ ਉਹ ਦੁਬਈ ਨਾਲੋਂ ਵੱਧ ਹੋ ਜਾਏਗੀ। ਤਕਰੀਬਨ ਪੰਜ ਹਜ਼ਾਰ ਯਾਤਰੀ ਹਫ਼ਤੇ 'ਚ ਸਫ਼ਰ ਕਰ ਸਕਦੇ ਨੇ, ਮਹੀਨੇ 'ਚ ਵੀਹ ਹਜ਼ਾਰ। ਸੋ ਇਹ ਜਿਹੜੇ ਵਿਕਲਪ ਹਨ, ਜ਼ਰੂਰ ਕੁਝ ਡੈਸਟੀਨੇਸ਼ਨ ਜਿਹੜੀਆਂ ਹਨ, ਸਾਨੂੰ ਮੈਸੇਜ ਵੀ ਆ ਰਹੇ ਹਨ ਕਿ ਕਈ ਵਾਰ ਸਟੇ ਜਿਹੜਾ ਹੈ ਕੁਆਲਾਲੰਪੁਰ ਜ਼ਿਆਦਾ ਹੋ ਜਾਂਦਾ ਹੈ, ਅੱਠ ਘੰਟੇ ਦਾ, ਸੱਤ ਘੰਟੇ ਦਾ।
ਪਰ ਫਿਰ ਦੱਸ ਦਈਏ, ਪਿੱਛੇ ਜਿਹੜਾ ਇੱਕ ਇਨਸੀਡੈਂਟ ਫਿਰ ਆਇਆ ਜਿਸ 'ਚ ਬਜ਼ੁਰਗਾਂ ਨੂੰ ਕਿਸੇ ਨੇ ਪਿੱਛਾ ਕੀਤਾ ਜਾਂ ਹੋਰ ਇਨਸੀਡੈਂਟਸ, ਉਹ ਵੀ ਬ੍ਰਿਸਬੇਨ ਤੋਂ ਆ ਰਹੇ ਸਨ। ਸੋ ਬ੍ਰਿਸਬੇਨ ਲਈ ਅੰਮ੍ਰਿਤਸਰ ਤੋਂ ਸਕੂਟ ਦੀਆਂ ਤੇ ਸਿੰਗਾਪੁਰ ਏਅਰਲਾਈਨਸ ਦੇ ਨਾਲ ਬੜੇ ਵਧੀਆ ਆਪਸ਼ਨਸ ਹਨ। ਇੱਕ ਪਾਸੇ ਸੋਲਾਂ ਘੰਟੇ ਲੱਗਦੇ ਹਨ, ਇੱਕ ਪਾਸੇ ਤਕਰੀਬਨ ਅੱਠ ਘੰਟੇ ਬੈਠਣਾ ਪੈਂਦਾ ਹੈ। ਪਰ ਅਸੀਂ FlyAmritsar Initiative, ਅੰਮ੍ਰਿਤਸਰ ਵਿਕਾਸ ਮੰਚ ਵੱਲੋਂ ਬਾਰ-ਬਾਰ ਇਹ ਬੇਨਤੀ ਕਰਦੇ ਹਾਂ, ਜੇਕਰ ਤੁਸੀਂ ਓਵਰਆਲ ਟਾਈਮ ਲਗਾਓ, ਜੇ ਤੁਹਾਨੂੰ ਦਿੱਲੀ ਆਉਣ ਲੱਗਿਆਂ ਲੈਟਸ ਸੇ ਬ੍ਰਿਸਬੇਨ ਤੋਂ ਹੀ ਅਠਾਰਾਂ ਤੋਂ ਵੀਹ ਘੰਟੇ ਲੱਗਣ, ਪਰ ਪੰਜਾਬ ਆਉਣ ਲੱਗਿਆਂ ਵੀ ਤੁਹਾਨੂੰ ਮਿਨੀਮਮ ਚਾਰ ਤੋਂ ਪੰਜ ਘੰਟੇ ਭਾਵੇਂ ਪਟਿਆਲੇ ਵਾਲੇ ਵੀ ਹੋਣ ਉਹਨਾਂ ਨੂੰ ਲੱਗਦੇ ਹਨ। ਸੋ ਲੁਧਿਆਣੇ ਵਾਲੇ ਵੀ ਜਿਹੜੇ ਹਨ ਉਹ ਵੀ ਅੰਮ੍ਰਿਤਸਰ ਆ ਸਕਦੇ ਹਨ ਤੇ ਫਿਰ ਅੰਮ੍ਰਿਤਸਰ ਤੋਂ ਇਹ ਫਲਾਈਟਸ ਲੈ ਕੇ ਤੇ ਫਿਰ ਵੀ ਜਿਹੜਾ ਓਵਰਆਲ ਟਾਈਮ ਹੈ ਉਹ ਤੁਹਾਨੂੰ ਦਿੱਲੀ ਤੋਂ ਪੰਜਾਬ ਤੋਂ ਦਿੱਲੀ ਜਾ ਕੇ ਦਿੱਲੀ ਤੋਂ ਆਸਟ੍ਰੇਲੀਆ ਜਾਣ ਦਾ ਉਹ ਓਵਰਆਲ ਟਾਈਮ ਜ਼ਿਆਦਾ ਲੱਗੇਗਾ, ਜਦ ਕਿ ਜੇ ਤੁਹਾਨੂੰ ਅੱਠ ਘੰਟੇ ਏਅਰਪੋਰਟ ਤੇ ਬੈਠਣਾ ਪਵੇ ਕੁਆਲਾਲੰਪੁਰ ਕਿਸੇ ਕਨੈਕਸ਼ਨ ਕਰਕੇ। ਕਾਫੀ ਵਿਕਲਪ ਹਨ, ਲਾਊਂਜ ਵੀ ਹੁੰਦੇ ਹਨ, ਕੁਝ ਪੈਸੇ ਦੇ ਕੇ ਤੀਹ ਚਾਲੀ ਡਾਲਰ ਤੁਸੀਂ ਉੱਥੇ ਆਰਾਮ ਵੀ ਕਰ ਸਕਦੇ ਹੋ। ਸਿੰਗਾਪੁਰ ਦੇ ਹਵਾਈ ਅੱਡੇ ਤੇ ਕਾਫੀ ਉੱਥੇ ਸ਼ਾਪ ਬਣੇ ਹਨ। ਸੋ ਜ਼ਰੂਰ ਇਹਨਾਂ ਚੀਜ਼ਾਂ ਵੱਲ ਧਿਆਨ ਦੇਣਾ ਚਾਹੀਦਾ ਹੈ। ਜਿਹੜਾ ਇਹ ਇਨਸੀਡੈਂਟ ਹੋਇਆ, ਬਹੁਤ ਮੈਸੇਜ ਸਾਨੂੰ FlyAmritsar Initiative ਨੂੰ ਆ ਰਹੇ ਹਨ। ਕਾਫੀ ਲੋਕ ਕਹਿ ਰਹੇ ਹਨ ਕਿ ਅੰਮ੍ਰਿਤਸਰ ਹਵਾਈ ਅੱਡਾ ਹੈ, ਕਿਉਂ ਨਹੀਂ ਉੱਥੋਂ ਫਲਾਈਟਾਂ ਸ਼ੁਰੂ ਕਰਾਉਂਦੇ। ਫਿਰ ਦੱਸ ਦਈਏ, Malaysia Airlines, Air Asia X, Batik Air, ਕਈ ਲੋਕ ਕਹਿੰਦੇ ਹਨ ਕਿ Air Asia X low cost ਹੈ, ਅਸੀਂ ਨਹੀਂ ਪ੍ਰੈਫਰ ਕਰਦੇ ਤੇ ਮਲੇਸ਼ੀਆ ਏਅਰਲਾਈਨਸ ਹੈ। ਕੋਸ਼ਿਸ਼ ਹੈ ਹੋਰ ਵੱਡੀ ਏਅਰਲਾਈਨਸ, ਥਾਈ ਏਅਰਵੇਜ਼ ਜਾਂ ਕੋਈ ਹੋਰ ਜ਼ਰੂਰ ਆਵੇ ਤਾਂ ਜੋ ਹੋਰ ਵਿਕਲਪ ਮਿਲਣ। ਪਰ ਆਸਟ੍ਰੇਲੀਆ ਵਾਲੇ, ਨਿਊਜ਼ੀਲੈਂਡ ਵਾਲੇ, ਹਾਲੇ ਆਕਲੈਂਡ ਦਾ ਇੱਕ ਪਾਸੇ ਦਾ ਕਨੈਕਸ਼ਨ ਜਿਹੜਾ ਮਲੇਸ਼ੀਆ ਏਅਰਲਾਈਨਸ ਦਾ ਹੈ, ਜਦੋਂ ਅੰਮ੍ਰਿਤਸਰੋਂ ਜਾਈਦਾ ਹੈ ਆਕਲੈਂਡ ਤੇ ਕੁਝ ਸਟੇ ਹੈ ਉੱਥੇ ਸੱਤ ਤੋਂ ਅੱਠ ਘੰਟੇ ਦਾ, ਪਰ ਜਦੋਂ ਉਧਰੋਂ ਆਈਦਾ ਹੈ ਸਿਰਫ ਦੋ ਘੰਟੇ ਦਾ ਸਟੇ ਹੈ। ਸੋ ਆਓ ਵੱਧ ਤੋਂ ਵੱਧ ਇੱਥੇ ਟਰੈਵਲ ਕਰੀਏ, ਆਕਲੈਂਡ ਤੋਂ ਅੰਮ੍ਰਿਤਸਰ ਹੀ ਕਰੀਏ ਜਿੱਥੇ ਕਿ ਸਟੇ ਘੱਟ ਹੈ, ਤਾਂ ਜੋ ਅਸੀਂ ਮਲੇਸ਼ੀਆ ਏਅਰਲਾਈਨਸ ਦੇ ਨਾਲ ਲਗਾਤਾਰ ਅਸੀਂ ਉਹਨਾਂ ਦੇ ਨਾਲ ਇਨ ਟੱਚ ਹਾਂ, ਉਹਨਾਂ ਦੀ ਮੈਨੇਜਮੈਂਟ ਨੂੰ ਅਸੀਂ ਇਹ ਡੇਟਾ ਦਿਖਾ ਸਕਦੇ ਹਾਂ, ਉਹ ਵੀ ਦੇਖਣਗੇ ਤੇ ਉਹਦੇ ਨਾਲ ਅਸੀਂ ਇੱਕ ਸਪੈਸ਼ਲ ਵੀ ਉਹਨਾਂ ਨੂੰ ਰਿਕੁਐਸਟ ਪਾ ਸਕਦੇ ਹਾਂ ਕਿ ਜਿਹੜੀ ਫਲਾਈਟ ਤੁਹਾਡੀ ਆਕਲੈਂਡ ਤੋਂ ਕੁਆਲਾਲੰਪੁਰ ਆਉਂਦੀ ਹੈ, ਪਲੀਜ਼ ਉਹ ਪੰਜਾਬੀਜ਼ ਨੂੰ ਸਾਡੀ ਜਿਹੜੀ ਟ੍ਰੈਫਿਕ ਹੈ ਅੰਮ੍ਰਿਤਸਰ ਦੀ ਉਹਨੂੰ ਕੇਟਰ ਕਰਨ ਲਈ ਉਹ ਜ਼ਰੂਰ ਧਿਆਨ ਦੇਣ। ਬਾਕੀ ਮੈਲਬਰਨ, ਸਿਡਨੀ, ਹੁਣ ਐਡੀਲੇਡ ਵਾਲਿਆਂ ਲਈ ਵੀ ਇਹ ਕਾਫੀ ਚੰਗੇ ਵਿਕਲਪ ਹਨ। ਬ੍ਰਿਸਬੇਨ ਅੰਮ੍ਰਿਤਸਰ, ਉਹਦੇ ਲਈ ਵੀ ਸਿੰਗਾਪੁਰ ਸਕੂਟ ਤੇ ਤੁਸੀਂ ਟਰੈਵਲ ਕਰ ਸਕਦੇ ਹੋ, ਜਾਂ ਅੰਮ੍ਰਿਤਸਰ ਤੋਂ ਮਲੇਸ਼ੀਆ ਏਅਰਲਾਈਨਸ ਤੇ ਤੁਸੀਂ ਮੈਲਬਰਨ, ਸਿਡਨੀ ਤੇ ਅੱਗੋਂ ਫਿਰ ਉਹ ਕੁਆਂਟਾਸ ਏਅਰਲਾਈਨ ਦੇ ਨਾਲ ਜਿਹੜਾ ਉਹਨਾਂ ਦਾ ਕੋਡ ਸ਼ੇਅਰ ਹੈ ਉਹਦੇ ਨਾਲ ਤੁਹਾਨੂੰ ਇਹ ਫਲਾਈਟ ਸਿੰਗਲ ਟਿਕਟਸ ਤੇ ਮਿਲਦੀਆਂ ਹਨ ਜਾਂ ਮਿਲ ਸਕਦੀਆਂ ਹਨ।
ਸੋ ਆਓ ਇਸੇ ਤਰ੍ਹਾਂ ਹੀ ਟਰੈਵਲ ਕਰੀਏ। ਜ਼ਰੂਰ ਆ ਰਿਹਾ ਹੈ ਕਿ ਅੰਮ੍ਰਿਤਸਰ ਰਸ਼ ਜ਼ਿਆਦਾ ਹੋਣ ਕਰਕੇ ਜਾਂ ਕੁਝ ਹੋਰ ਮੁਸ਼ਕਲਾਂ, ਪਰ ਇਹ ਜਿਹੜੀਆਂ ਰਸਤੇ 'ਚ ਲੁੱਟਾਂ ਖੋਹਾਂ ਦੀਆਂ ਕਈ ਮੁਸ਼ਕਲਾਂ ਕਈ ਲੋਕ ਦਾ ਦੱਸ ਰਹੇ ਹਨ ਹੋਈਆਂ ਹਨ, ਹਰਿਆਣੇ ਥਾਣੀ ਜਾਣ ਲੱਗਿਆਂ, ਬਾਈ ਰੋਡ ਜਾਣ ਲੱਗਿਆਂ ਜਾਂ ਕਿਤੇ ਵੀ ਹਾਈਵੇ ਤੇ। ਸੋ ਉਹਦੇ ਲਈ ਜੇ ਅਸੀਂ ਪੰਜਾਬ 'ਚ ਜਾਈਏ, ਪਰ ਨਾਲ ਹੀ ਅਸੀਂ ਇਹ ਵੀ ਕਹੀਏ ਕਿ ਇਹ ਕੋਈ ਐਸੀ ਘਟਨਾ, ਕਿਉਂਕਿ ਪੰਜਾਬ ਦੇ ਹਵਾਈ ਅੱਡੇ ਤੇ ਵੀ ਸਾਨੂੰ ਅੰਮ੍ਰਿਤਸਰ ਪੰਜਾਬ ਸਰਕਾਰ ਵੱਲੋਂ ਇੰਨਾ ਧਿਆਨ ਨਹੀਂ ਦਿੱਤਾ ਜਾ ਰਿਹਾ। ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੀ ਸੁਰੱਖਿਆ ਹੈ ਏਅਰਪੋਰਟ ਦੇ, ਖਾਸ ਕਰਕੇ ਬਾਈਪਾਸ ਤੇ ਹੋਰਨਾਂ ਥਾਵਾਂ ਤੇ, ਉਹ ਵਧਾਈ ਜਾਵੇ। ਤੇ ਨਾਲ ਹੀ ਬਾਰ-ਬਾਰ ਅਸੀਂ ਫਿਰ ਕਈ ਵਾਰ ਪਹੁੰਚ ਕਰ ਚੁੱਕੇ ਹਾਂ ਕਿ ਬੱਸ ਸਰਵਿਸ ਜਲੰਧਰੋਂ ਅਠਾਈ ਫਲਾਈਟਾਂ ਕੁਆਲਾਲੰਪੁਰ ਦੀਆਂ, ਅਠਾਈ ਫਲਾਈਟਾਂ ਹਫਤੇ 'ਚ ਜਿਹੜੀਆਂ ਹਨ ਦੁਬਈ ਦੀਆਂ, ਵੀਹ ਫਲਾਈਟਾਂ ਜਿਹੜੀਆਂ ਨੇ ਉਹ ਸ਼ਾਰਜਾ ਦੀਆਂ। ਸੋ ਇੰਨੀ ਵੱਡੀ ਗਿਣਤੀ ਜਿਹੜੇ ਸਾਡੇ ਖਾਸ ਕਰਕੇ ਟੂਰਿਸਟ ਤੇ ਨਾਲ ਹੀ ਜਿਹੜੇ ਕੰਮ ਕਰਨ ਵਾਲੇ ਦੁਬਈ ਵੀ ਜਾ ਰਹੇ ਹਨ, ਉਹ ਜਲੰਧਰੋਂ, ਲੁਧਿਆਣਿਓਂ। ਸਾਨੂੰ ਵੀ ਪਤਾ ਲੱਗਾ ਹੈ ਕਿ ਸਕੂਟ ਦੀ ਜਿਹੜੀ ਸਿੰਗਾਪੁਰ ਦੀ ਫਲਾਈਟ ਹੈ, ਉਹਦੇ ਲਈ ਲੋਕ ਹਰਿਆਣੇ ਤੋਂ ਅੰਮ੍ਰਿਤਸਰ ਆ ਕੇ ਫਲਾਈਟ ਲੈ ਰਹੇ ਹਨ। ਕਿਉਂ? ਕਿਉਂਕਿ ਸਕੂਟ ਦੀ ਅੰਮ੍ਰਿਤਸਰ ਸਿੰਗਾਪੁਰ ਫਲਾਈਟ ਦਿੱਲੀ ਦੀਆਂ ਫਲਾਈਟਾਂ ਨਾਲੋਂ ਸਸਤੀ ਹੈ। ਜੇਕਰ ਤੁਸੀਂ ਸਮਾਨ ਥੋੜ੍ਹਾ ਖੜਨਾ ਜਾਂ ਕਿਸ ਤਰ੍ਹਾਂ ਵੀ ਤੁਸੀਂ ਥੋੜ੍ਹਾ ਸਮਾਨ, ਪੰਜ ਘੰਟੇ ਦੀ ਫਲਾਈਟ ਹੈ, ਜੇ ਖਾਣੇ ਦਾ ਤੁਸੀਂ ਆਰਡਰ ਨਹੀਂ ਕਰਦੇ ਜਾਂ ਹੋਰ ਸੇਵਿੰਗਸ ਕਰਦੇ ਹੋ, ਤੇ ਇਹ ਟਿਕਟ ਦਿੱਲੀ ਤੋਂ ਜਾ ਰਹੀਆਂ ਫਲਾਈਟਾਂ ਤੋਂ ਬਹੁਤ ਹੀ ਜ਼ਿਆਦਾ ਸਸਤੀ ਹੈ। ਪੰਜਾਹ ਤੋਂ ਸੱਠ ਡਾਲਰ ਅਮਰੀਕਨ ਕਈ ਵਾਰੀ ਬਚਤ ਹੁੰਦੀ ਹੈ। ਸੋ ਇਸੇ ਤਰ੍ਹਾਂ ਅਸੀਂ ਇਹਨਾਂ ਫਲਾਈਟਸ ਨੂੰ ਸਪੋਰਟ ਕਰੀਏ, ਫਿਰ ਹੀ ਅਸੀਂ ਦੂਜਿਆਂ ਨੂੰ ਲੈ ਕੇ ਜਾ ਸਕਦੇ ਹਾਂ, ਕਹਿ ਸਕਦੇ ਹਾਂ ਏਅਰਲਾਈਨਸ ਨੂੰ ਕਿ ਇਹ ਹੁਣ ਆਹ ਸਾਰੀਆਂ ਫਲਾਈਟਾਂ ਕਾਮਯਾਬ ਹੋਈਆਂ ਹਨ ਤੇ ਹੁਣ ਦੂਜੀਆਂ ਵੀ ਫਲਾਈਟ ਜਿਹੜੀਆਂ ਨੇ ਉਹ ਕਾਮਯਾਬ ਹੋ ਸਕਦੀਆਂ ਨੇ। ਬਹੁਤ ਇਨਸੀਡੈਂਟ ਜਿਹੜੇ ਅਸੀਂ ਕੁਝ ਆ ਵੀ ਰਹੇ ਹਨ, ਕਈ ਲੋਕ ਬਾਰ-ਬਾਰ ਲਿਖਦੇ ਹਨ ਕਿ ਅੰਮ੍ਰਿਤਸਰ ਕਿਸੇ ਨੇ ਪੈਸੇ ਮੰਗੇ, ਕਿਸੇ ਨੇ ਇਹ ਹੋਇਆ, ਇੱਦਾਂ ਹੋਇਆ, ਇੱਦਾਂ ਹੋਇਆ। ਉਹਦਾ ਇੱਕ ਪ੍ਰੋਸੀਜਰ ਹੈ, ਸਾਨੂੰ ਉਹ ਫੋਲੋ ਕਰਨਾ ਚਾਹੀਦਾ ਹੈ, ਪਰ ਉਹਦਾ ਸੋਲਿਊਸ਼ਨ ਇਹ ਨਹੀਂ ਦਿੱਲੀ ਛੱਤ ਡਿੱਗੀ, ਦਿੱਲੀ ਕਈ ਕੁਝ ਹੋਇਆ, ਪਰ ਕਦੀ ਅਸੀਂ ਘੱਟ ਹੀ ਕਿਸੇ ਨੂੰ ਵੇਖਦੇ ਹਾਂ ਕੋਈ ਕਹਿੰਦਾ ਹੋਵੇ ਕਿ ਅਸੀਂ ਦਿੱਲੀ ਨਹੀਂ ਜਾਣਾ। ਸੋ ਇਹ ਗੱਲਾਂ ਧਿਆਨ 'ਚ ਰੱਖਣ ਵਾਲੀਆਂ ਹਨ। ਅੰਮ੍ਰਿਤਸਰ ਦਾ ਜੇ ਕੋਈ ਉੱਥੇ ਪ੍ਰੋਬਲਮ ਹੋ ਜਾਏ, ਇੱਕ ਅੱਧੀ ਵਾਰੀ ਬੈਡ ਇਨਸੀਡੈਂਟ ਹੋ ਜਾਏ, ਮਾੜਾ ਇਨਸੀਡੈਂਟ ਹੋ ਜਾਏ, ਸਾਰੇ ਅਸੀਂ ਪੰਜਾਬ ਵਾਲੇ ਕਹਿੰਦੇ ਹਾਂ ਇੱਥੇ ਨਹੀਂ ਆਉਣਾ, ਇੱਥੇ ਨਹੀਂ ਆਉਣਾ। ਅਸੀਂ ਬਾਰ-ਬਾਰ ਕਹਿ ਰਹੇ ਹਾਂ, ਸਾਨੂੰ ਕੋਈ FlyAmritsar Initiative ਵੱਲੋਂ ਨਾ ਏਅਰਲਾਈਨ, ਨਾ ਏਅਰਪੋਰਟ, ਨਾ ਕਿਸੇ ਵੱਲੋਂ ਕੋਈ ਇਨਸੈਂਟਿਵ ਨਹੀਂ ਹੈ। ਅਸੀਂ ਵਲੰਟੀਅਰਸ ਹਾਂ ਤੇ ਸਾਡੀ ਵੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਵੱਧ ਤੋਂ ਵੱਧ ਜਾਣਕਾਰੀ ਆਪ ਸਭ ਤੱਕ ਦਈਏ। ਸੋ ਆਓ ਇਸੇ ਤਰ੍ਹਾਂ ਮਲੇਸ਼ੀਆ ਏਅਰਲਾਈਨਸ ਦੀਆਂ ਸੱਤ, ਏਅਰ ਏਸ਼ੀਆ ਐਕਸ, ਬੈਟਿਕ ਏਅਰ, ਸਾਰੀਆਂ ਇਹਨਾਂ ਉਡਾਨਾਂ ਨੂੰ ਅਸੀਂ ਕਿਸੇ ਏਅਰ ਇੱਕ ਏਅਰਲਾਈਨ ਦੇ ਨਾ ਅਸੀਂ ਟਰੈਵਲ ਏਜੰਸੀ ਹਾਂ, ਤੇ ਮੈਂ ਖੁਦ ਸਾਰਿਆਂ ਨੂੰ ਅਸੀਂ ਕਈ ਵਾਰ ਬੇਨਤੀ ਕਰਦੇ ਰਹੇ ਹਾਂ ਤੇ ਬਹੁਤ ਪੰਜਾਬੀਆਂ ਦਾ ਸਾਥ ਹੈ ਤੇ ਨਾਲ ਹੀ ਮੀਡੀਆ ਦਾ ਵੀ ਧੰਨਵਾਦ ਹੈ, ਜਿਹੜੇ ਕਿ ਹਮੇਸ਼ਾ ਕੋਈ ਵੀ ਜਾਣਕਾਰੀ ਹੋਵੇ, ਕਾਫੀ ਕੋਸ਼ਿਸ਼ ਹੈ ਕਿ ਪੋਜ਼ਿਟਿਵ ਨਿਊਜ਼ ਜਿਹੜੀਆਂ ਨੇ ਉਹ ਜ਼ਿਆਦਾ ਵਾਇਰਲ ਹੋਣ, ਪਰ ਉਹ ਨਹੀਂ ਹੁੰਦੀਆਂ। ਇੱਕ ਅੱਧੀ ਨੈਗੇਟਿਵ ਖਬਰ, ਕਿਸੇ ਦਾ ਸਮਾਨ ਖੁੱਲ੍ਹਾ ਆ ਗਿਆ, ਪਰ ਉਹਨਾਂ ਨੇ ਇਹ ਨਹੀਂ ਦੱਸਿਆ ਕਿ ਇਹ ਸਮਾਨ ਜਿਹੜਾ ਹੈ ਪਿੱਛੋਂ ਹੀ ਖੁੱਲ੍ਹਾ ਆ ਸਕਦਾ ਹੈ। ਬਹੁਤ ਇਨਸੀਡੈਂਟਸ ਨੇ, ਅਸੀਂ ਸ਼ੇਅਰ ਕਰ ਸਕਦੇ ਹਾਂ। ਟੋਰਾਂਟੋ ਤੋਂ ਸਮਾਨ ਕਈ ਚੋਰੀ ਫੜੀ ਗਈ, ਹੋਰ ਥਾਵਾਂ ਤੋਂ ਅਸੀਂ ਇਨਸੀਡੈਂਟ ਸ਼ੇਅਰ ਕਰ ਸਕਦੇ ਹਾਂ। ਕੁਝ ਵੀਡੀਓਜ਼ ਹਨ ਵਿਦੇਸ਼ ਦੇ ਏਅਰਪੋਰਟ ਤੇ, ਜਿੱਥੇ ਜਦੋਂ ਸਮਾਨ ਸਵਿਚ ਕਰਦੇ ਹਨ, ਕਿੱਦਾਂ ਉਹ ਸਮਾਨ ਸੁੱਟਦੇ ਪਏ ਹਨ ਤੇ ਟੈਚੀ ਉੱਥੇ ਵੀ ਟੁੱਟਦੇ ਨੇ। ਸੋ ਅਸੀਂ ਆਪਣੇ ਪੇਜ ਤੇ ਵੀ ਸ਼ੇਅਰ ਕਰਦੇ ਰਹਿੰਦੇ ਹਾਂ। ਆਓ ਇਸੇ ਤਰ੍ਹਾਂ ਅੰਮ੍ਰਿਤਸਰ, ਅੰਮ੍ਰਿਤਸਰ, ਅੰਮ੍ਰਿਤਸਰ ਉਹਨੂੰ ਸਪੋਰਟ ਕਰੀਏ। ਕੁਆਲਾਲੰਪੁਰ ਤੋਂ ਬਹੁਤ ਫਲਾਈਟਸ ਹਨ, ਟੂਰਿਸਟ ਵਿਜ਼ਿਟਰਸ ਵੀ ਆ ਰਹੇ ਹਨ। ਪੰਜਾਬ ਦੀ ਇਕਨੋਮੀ, ਜੀਡੀਪੀ ਜਿਹੜੀ ਹੈ, ਉਹਦੇ ਗਰੋਥ 'ਚ ਹਿੱਸਾ ਪਾਈਏ। ਪੰਜਾਬ ਸਰਕਾਰ ਦਿੱਲੀ ਆਪਣੇ ਆਫਿਸ ਖੋਲ੍ਹ ਰਹੀ ਹੈ ਏਅਰਪੋਰਟ ਤੇ, ਪਰ ਅੰਮ੍ਰਿਤਸਰ ਅਜਿਹਾ ਕੋਈ ਉਪਰਾਲਾ ਨਹੀਂ ਕੀਤਾ ਜਾ ਰਿਹਾ। ਬੇਨਤੀ ਕਰਦੇ ਹਾਂ ਫਿਰ ਮਾਨ ਸਰਕਾਰ ਨੂੰ, ਮੁੱਖ ਮੰਤਰੀ ਸਾਹਿਬ ਨੂੰ ਕਿ ਕਿਰਪਾ ਕਰਕੇ ਅੰਮ੍ਰਿਤਸਰ ਵੱਲ ਪੰਜਾਬ ਸਰਕਾਰ, ਇਹ ਕੰਮ ਕੇਂਦਰ ਦਾ ਨਹੀਂ ਹੈ, ਬੱਸਾਂ ਲਾਉਣੀਆਂ, ਸੁਰੱਖਿਆ ਦੇਣੀਆਂ ਸੜਕਾਂ ਤੇ ਕੇਂਦਰ ਦਾ ਕੰਮ ਨਹੀਂ ਹੈ, ਇਹ ਪੰਜਾਬ ਸਰਕਾਰ ਦਾ ਕੰਮ ਹੈ। ਪੰਜਾਬੀਆਂ ਨੂੰ ਬੇਨਤੀ ਹੈ ਕਿ ਉਹ ਵੀ ਵੱਧ ਤੋਂ ਵੱਧ ਪੰਜਾਬ ਸਰਕਾਰ ਨੂੰ ਅਪੀਲ ਜ਼ਰੂਰ ਕਰਨ। ਸਾਡੇ ਪੇਜ ਨਾਲ ਜੁੜੇ ਰਹੋ, FlyAmritsar Initiative, social media ਤੇ YouTube, Facebook, Instagram, Twitter ਤੇ। ਇਸੇ ਤਰ੍ਹਾਂ ਆਓ ਅਸੀਂ ਇਸ ਨੂੰ ਹੋਰ ਅੱਗੇ ਲੈ ਕੇ ਚੱਲੀਏ। ਬਹੁਤ ਬਹੁਤ ਧੰਨਵਾਦ।